ਕਰਦੇ ਆ। ਜਿਹੜੇ ਬਿਆਨ ਦੇ ਰਿਹਾ ਸੀਗਾ, ਇਹ ਦੁਵਿਧਾਪਨ ਪੈਦਾ ਕਰ ਰਿਹਾ ਸੀ ਸਮਾਜ ਦੇ ਵਿੱਚ। ਇਹ ਮਤਲਬ ਆਪਣੀ ਸ਼ਖਸ ਨੂੰ ਉੱਚਾ ਚੱਕਣ ਲਈ, ਚਾਹੇ ਕਹਿ ਲਓ ਵੀ ਇਹ ਆਪਣੇ ਆਕਾ ਨੂੰ ਖੁਸ਼ ਕਰਨ ਦੇ ਲਈ ਕਹਿ ਰਿਹਾ ਹੈ ਵੀ ਉਹਨੂੰ ਖੁਸ਼ ਕਰ ਦੂੰਗਾ ਮੈਂ, ਉਹਦੇ ਲਈ ਤਾਂ ਹੀ ਇੰਨਾ ਕੁ ਬੋਲ ਰਿਹਾ ਹੈ ਵੀ ਮੈਨੂੰ ਕੋਈ ਵੱਡੇ ਹੋਰ ਅਹੁਦੇ ਮਿਲ ਜਾਣਗੇ। ਇਹੋ ਜਿਹੇ ਕੋਈ ਪ੍ਰਾਪਤੀਆਂ ਲਈ ਇਹ ਕਰ ਰਹੇ ਨੇ। ਹੋਰ ਇਹਨਾਂ ਲੋਕਾਂ ਨੇ ਕੀ ਬੋਲਣਾ ਬਾਈ ਜੀ? ਅਸੀਂ ਤਾਂ ਇਹਨਾਂ ਬਾਰੇ ਕੋਈ ਮਾੜਾ ਸ਼ਬਦ ਨਹੀਂ ਬੋਲਣਾ ਚਾਹੁੰਦੇ। ਸਮਝਾਇਆ ਗਿਆ ਵੀ ਸਾਡੇ ਮਾਪਿਆਂ ਨੂੰ ਵੀ ਕਿਸੇ ਨੂੰ ਨਿੰਦਣਾ ਨਹੀਂ ਹੈਗਾ, ਕਿਸੇ ਨੂੰ ਗਲਤ ਨਹੀਂ ਬੋਲਣਾ ਹੈਗਾ।
ਔਰ ਸ਼ਬਦਾਂ ਦੀ ਮਰਿਆਦਾ
ਸਭ ਦੇ ਮਰਿਆਦਾ ਜ਼ਰੂਰ ਬੋਲੋ ਬਾਈ ਜੀ, ਜਿਹੜਾ ਬੋਲਣਾ।
ਪਬਲਿਕ ਵੱਲੋਂ ਇਸ ਪੁਆਇੰਟ ਦੇ ਉੱਤੇ ਕੀ ਤੁਸੀਂ ਮਹਿਸੂਸ ਕਰਦੇ ਹੋ ਵੀ ਪਬਲਿਕ ਦਾ ਕੀ ਕਹਿਣਾ ਹੈ?
ਬਹੁਤ ਹੀ ਇਹਦੀ ਨਿੰਦਿਆ ਕਰੀ ਆ, ਬਹੁਤ ਮਤਲਬ ਜਿਹੜਾ ਬੋਲਿਆ ਨਾ ਸ਼ਬਦ, ਹਰ ਕਿਤੇ ਵਿੱਚ ਇਹੀ ਮੈਸੇਜ ਗਿਆ ਵੀ ਜੋ ਬੋਲਿਆ ਬਹੁਤ ਗਲਤ ਬੋਲਿਆ ਹੈ, ਇਹਨਾਂ ਨੂੰ ਆਪਣੀ ਮਰਿਆਦਾ 'ਚ ਰਹਿ ਕੇ ਬੋਲਣਾ ਚਾਹੀਦਾ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਮੈਸੇਜ ਆ ਬਾਈ ਜੀ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗੇ ਆ, ਜਿਹੜੀ ਸਾਡੀ ਨਾ ShiromniAkaliDal ਆ, ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਪੁਨਰ ਸੁਰਜੀਤੀ ਹੋਈ ਆ, ਉਹ ShiromniAkaliDal ਵੱਲੋਂ ਅਸੀਂ ਬੇਨਤੀ ਕਰਨ ਲੱਗੇ ਹਾਂ, ਹੱਥ ਬੰਨ੍ਹ ਕੇ ਅਸੀਂ ਮਤਲਬ ਅਸੀਂ ਯੂਥ ਨੂੰ ਵੀ ਕਹਿਣ ਲੱਗੇ ਆ, ਅਸੀਂ ਆਪਣੇ ਵੀਰ ਭਰਾਵਾਂ ਨੂੰ ਵੀ ਕਹਿਣ ਲੱਗੇ ਆ, ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਜੁੜ ਕੇ ਸਾਡਾ ਸਾਥ ਦਿਓ। ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ ਬਾਈ ਜੀ। ਜਿਹੜੀ ਕੋਈ ਕਮੀ ਪੇਸ਼ੀ ਹੈਗੀ ਆ, ਇਕੱਠੇ ਰਲ ਮਿਲ ਕੇ ਆਪਾਂ ਉਹਨੂੰ ਪੂਰਾ ਕਰੀਏ ਬਾਈ ਜੀ। ਜਿਹੜੀ ਕਿਤੇ ਧੱਕੇਸ਼ਾਹੀ ਹੋ ਰਹੀ ਹੈ ਕਿਸੇ ਵੀਰ ਭਾਈ ਭੈਣ ਨਾਲ, ਉਹ ਸਾਨੂੰ ਮਿਲੋ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਬਾਈ ਜੀ, ਤੇ ਅਸੀਂ ਚਟਾਨ ਵਾਂਗ ਖੜ੍ਹੇ ਉਹਨਾਂ ਨਾਲ ਅਸੀਂ। ਇੰਨੀ ਕੁ ਗੱਲ ਕਹਿੰਦਾ ਹੋਇਆ ਬਾਈ ਜੀ, ਮੈਂ ਸਾਡੇ ਜਥੇਦਾਰ ਜੀ ਤਾਰਾ ਸਿੰਘ ਜੀ ਕਢਾਣੀ ਤੋਂ ਮੈਂ ਕਹੂੰਗਾ ਦੋ ਸ਼ਬਦ ਇਹ ਵੀ ਕਹਿ ਦੇਣਾ ਮਾੜੀ ਜੀ, ਇਹ ਵੀ ਇੱਕ ਗੱਲ ਕਰ ਲੈਣਾ ਬਾਈ ਜੀ।
ਹਾਂਜੀ ਪ੍ਰਧਾਨ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਤੁਸੀਂ ਪਾਰਟੀ ਦੇ ਵਰਕ ਦੇ ਬਾਰੇ ਚ? ਕਿਵੇਂ ਚੱਲ ਰਿਹਾ ਜੀ ਪਾਰਟੀ ਦਾ ਵਰਕ?
ਪਾਰਟੀ ਦਾ ਵਰਕ ਬਾਰੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ।
ਪਾਰਟੀ ਵਰਕ ਬਾਰੇ ਭਾਈ ਮਨਜੀਤ ਸਿੰਘ ਉੱਪਰ ਨੇ ਕਾਫੀ ਕੁ ਦੱਸ ਦਿੱਤਾ ਹੈ। ਬਾਕੀ ਉਸ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਹੈ, ਜੋ ਪੁਨਰ ਸੁਰਜੀਤੀ ਹੋਈ ਹੈ ਅਕਾਲ ਤਖਤ ਵੱਲੋਂ, ਉਹ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਉਹਨਾਂ 'ਤੇ ਔਰ ਪੂਰੀ ਚੜ੍ਹਦੀ ਕਲਾ ਚੱਲ ਰਹੀ ਹੈ। ਲੋਕ ਬਹੁਤ ਵੱਧ ਤੋਂ ਵੱਧ ਸਾਡੇ ਨਾਲ ਜੁੜ ਰਹੇ ਨੇ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਆਉਣ ਵਾਲੇ ਸਮੇਂ 'ਚ ਇਹ ਬੁਲੰਦੀਆਂ 'ਤੇ ਜਾਵੇਗੀ।
ਤੇ ਹੁਣ ਨਵੀਂ ਗੱਲ ਕਰ
ਸਰਕਾਰ
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਖਾਸ ਗੱਲ?
ਨਹਿਰਾਂ ਪਾਣੀਆਂ ਬਾਰੇ।
ਹੋਰ ਜਿਹੜੇ ਮਸਲੇ ਨੇ ਪੰਜਾਬ ਦੇ, ਸਾਨੂੰ 66 ਤੋਂ ਲਾ ਕੇ ਵੀ ਪਾਣੀ ਦਾ ਮਸਲਾ ਹੈ, ਉਹ ਨਹੀਂ ਕੋਈ ਹੱਲ ਹੋਇਆ, ਤੇ ਚੰਡੀਗੜ੍ਹ ਦਾ ਮਸਲਾ ਉਹ ਨਹੀਂ ਹੱਲ ਹੋਇਆ, ਤੇ ਹੋਰ ਜਿਹੜੇ ਸਮੁੱਚੇ ਮਸਲੇ ਨੇ ਨਾ, ਨਾ ਬੇਰੁਜ਼ਗਾਰੀ ਦਾ ਨਹੀਂ ਹੋਇਆ ਤੇ ਨਸ਼ਿਆਂ ਦਾ ਨਹੀਂ ਹੋਇਆ, ਕੋਈ ਮਸਲਾ ਕਿਤੇ ਹੱਲ ਨਹੀਂ ਹੋਇਆ। ਤੇ ਇਹ ਮੋਰਚੇ ਜ਼ਰੂਰ ਲਾਉਂਦੇ ਰਹੇ ਨੇ, ਬੰਦੀ ਸਿੰਘ ਦਾ ਮੋਰਚਾ ਲੱਗਿਆ, ਉਹ ਕੁਛ ਨਹੀਂ ਹੋਇਆ। ਇਹ ਸਭ ਜਾਂਦੇ ਰਹੇ ਨੇ, ਸਗੋਂ ਡਰਾਮੇ ਕਰਦੇ ਰਹੇ ਨੇ। ਤੇ ਜਦੋਂ ਕਰਨੈਲ ਸਿੰਘ ਪੰਜੋਲੀ ਬੈਠੇ ਨੇ ਜੀ, ਉਹਨਾਂ ਨੇ ਗੱਲ ਕਹੀ ਸੀ, ਅਸੀਂ ਪੰਜ ਬੰਦੇ ਗਏ ਸੀ ਮਨਮੋਹਨ ਸਿੰਘ ਕੋਲ।